ਸਨੌਰ ਗੁਰਦੁਆਰਾ ਸਿੰਘ ਸਭਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਜੀ ਇੱਥੇ ਪ੍ਰੋਗਰਾਮ ਹੁੰਦੇ ਆ ਲਗਾਤਾਰ ਕੰਟੀਨਿਊ ਤੇ ਕਾਫੀ ਦਿਨ ਤੱਕ ਚੱਲਦੇ ਆ ਇਹ। ਤੇ ਇਹ ਇੱਕ ਨੌਜਵਾਨ ਸਭਾ ਵੱਲੋਂ ਜਿਹੜਾ ਇਹ ਇੱਕ ਅਖੰਡ ਪਾਠ ਕਰਾਇਆ ਗਿਆ ਸੀਗਾ, ਜੋ ਕਿ ਗੁਰਦੁਆਰਾ ਸਾਹਿਬ ਤੋਂ ਸਰੂਪ ਲੈ ਕੇ ਮਹਾਰਾਜ ਦਾ ਉੱਥੇ ਅਖੰਡ ਪਾਠ ਹੋਇਆ ਸੀਗਾ, ਜਿਹਦਾ ਕੱਲ੍ਹ ਭੋਗ ਪਿਆ। ਤੇ ਉਸ ਭੋਗ ਨੂੰ ਮੁੱਦ ਰੱਖ ਅਹ ਮੁੱਖ ਰੱਖਦੇ ਹੋਏ ਤੇ ਜਦੋਂ ਮਹਾਰਾਜ ਦਾ ਸਰੂਪ ਗ੍ਰੰਥੀ ਵੱਲੋਂ ਲੈ ਕੇ ਆਇਆ ਗਿਆ ਗੁਰਦੁਆਰਾ ਸਾਹਿਬ, ਤੇ ਉਹ ਜਦੋਂ ਅੰਗ ਵਸਤਰ ਦੇ ਨੀਚੇ ਨਾ ਅ, ਮਹਾਰਾਜ ਦੇ ਸਰੂਪ ਦੇ ਅ, ਜਿਹੜਾ ਖੰਡਿਤ ਹੋਇਆ ਸਰੂਪ ਹੈ, ਉਹਦੇ ਛੋਟੇ ਛੋਟੇ ਟੁਕੜੇ ਉਹਦੇ ਬਸਤਰ ਦੇ ਨੀਚੇ ਪਾਏ ਗਏ ਆ। ਤੇ ਜਦੋਂ ਵੀ ਪ੍ਰਬੰਧਕ ਕਮੇਟੀ ਨੂੰ ਇਸ ਬਾਰੇ ਪਤਾ ਲੱਗਿਆ ਤੇ ਗ੍ਰੰਥੀ ਨੇ ਦੱਸਿਆ ਉਹਨਾਂ ਨੂੰ, ਤੇ ਉਹਨਾਂ ਨੇ ਅਚਨਚੇਤ ਇਸ ਦੀ ਮੀਟਿੰਗ ਸੱਦੀ ਤੇ ਸਾਰੇ ਜਿੰਨੇ ਵੀ ਅ, ਪਾਠੀ ਸੀਗੇ ਸਾਰਿਆਂ ਨੂੰ ਬੁਲਾ ਕੇ ਪੁੱਛਿਆ ਗਿਆ ਵੀ ਮਤਲਬ ਕਿ ਭਾਈ ਕਿਸੇ ਤੋਂ ਗਲਤੀ ਹੋਈ ਹੈ ਤਾਂ ਦੱਸ ਦਿਓ। ਚਲੋ ਗਲਤੀ ਤਾਂ ਬਖਸ਼ਣਯੋਗ ਹੈ, ਮਹਾਰਾਜ ਬਖਸ਼ਣਯੋਗ ਹੈ, ਪਰ ਉਹਨਾਂ ਸਿੰਘਾਂ ਵੱਲੋਂ ਕਿਹਾ ਗਿਆ ਵੀ ਸਾਡੇ ਤੋਂ ਕੋਈ ਗਲਤੀ ਨਹੀਂ ਹੋਈ ਇਹ। ਤੇ ਛੇ ਸੌ ਗਿਆਰਾਂ ਅੰਗ ਹੈ ਜਿਹੜਾ ਮਹਾਰਾਜ ਦਾ ਖੰਡਿਤ ਹੋਇਆ ਸਰੂਪ ਹੈ ਜਿਹੜਾ ਜੀ ਇਹ। ਤੇ ਉਸ ਤੋਂ ਬਾਅਦ ਇਹ ਸ਼੍ਰੋਮਣੀ ਕਮੇਟੀ ਦੇ ਸੰਗਿਆਨ ਵਿੱਚ ਜਿਹੜਾ ਮਾਮਲਾ ਆ ਚੁੱਕਿਆ ਜੀ ਇਹ। ਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਸਰਦਾਰ ਜਿਹੜੇ ਜਥੇਦਾਰ ਗੜੀ ਸਿੰਘ ਜੀ, ਉਹਨਾਂ ਦੇ ਜਿਹੜੇ ਮੈਂਬਰ ਹੈ, ਉਹ ਆਏ ਸੀਗੇ।